ਉਹ ਅਜਰ ਨਾਨਕ ਸੁਖ ਸਹੀਐ ਜੀਉ ਗਉੜੀ ਮਾਜ ਮਹੱਲਾ ਪੰਜਵਾ ਸੁਣ ਸੁਣ ਸਾਜਨ ਮਨ ਮਿਤ ਪਿਆਰੇ ਜੀਉ ਮਨ ਤਨ ਤੇਰਾ ਇਹੋ ਜੀਉ ਭੇਵਾਰੇ ਜੀਉ ਵਿਸਰਨਾਹੀ ਪ੍ਰਭ ਪ੍ਰਾਨ ਆਧਾਰੇ ਜੀਉ ਸਦਾ ਤੇਰੀ ਸਰਨਾਈ ਜੀਉ ਜਿਸ ਮਿਲਿਆ ਮਨ ਜੀਵੇ ਭਾਈ ਜੀਉ ਗੁਰ ਪ੍ਰ사ਦੀ ਸੋ ਹਰ ਹਰ ਪਾਈ ਜੀਉ ਸਭ ਕਿਸ ਪ੍ਰਭ ਕਾ ਪ੍ਰਭ ਕੀਆ ਜਾਈ ਜੀਓ ਪ੍ਰਭ ਕੋ ਸਦ ਬਲ ਜਾਈ ਜੀਓ ਇਹ ਨਿਧਾਨ ਜਪੈ ਵਡਭਾਗੀ ਜੀਓ ਨਾਮ ਨਿਰੰજન ਏਕ ਲਿਵ ਲਾਗੀ ਜੀਓ ਗੁਰਪੂਰਾ ਪਾਇਆ ਸਭ ਦੁੱਖ ਮਟਾਇਆ ਜੀਓ ਆਠ ਪਹਿਰ ਗੁਣ ਗਾਇਆ ਜੀਓ ਰਤਨ ਪਦਾਰਥ ਹਰ ਨਾਮ ਤੁਮਾਰਾ ਜੀਓ ਤੂੰ ਸੱਚਾ ਸਾਹ ਭਗਤ ਵਣਜਾਰਾ ਜੀਓ ਹਰ ਧਨ ਰਾਸ ਸੱਚ ਵਾਪਾਰਾ ਜੀਉ ਜਨ ਨਾਨਕ ਸਦ ਬਲੇਹਾਰਾ ਜੀਉ ਰਾਗ ਗਉੜੀ ਮਾਜ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੂੰ ਮੇਰਾ ਬਹੁਮਾਨ ਕਰਤੇ ਤੂੰ ਮੇਰਾ ਬਹੁਮਾਨ ਜੋਰ ਤੁਮਾਰੈ ਸੁਖ ਵਸਾ ਸੱਚ ਸ਼ਬਦ ਨਿਸ਼ਾਨ ਰਹਾਉ ਸੱਬੇ ਗੱਲਾਂ ਜਾਤੀਆਂ ਸੁਣ ਕੇ ਚੁੱਪ ਕੀਆ ਕਦ ਹੀ ਸੁਰਤ ਨਾ ਲੱਦੀਆ ਮਾਇਆ ਮੋਹੜਿਆ ਦੇਹ 부ਝਾਰਤਸਾਰਤਾ ਸੇ ਅੱਖੀ ਡਿੱਠੜਿਆ ਕੋਈ ਜੇ ਮੂਰਖ ਲੋਭੀਆ ਮੂਲ ਨਾ ਸੁਣੀ ਕਹਿਆ ਇਕਸ ਦੋਹੋਂ ਚੋਹ ਕਿਆ ਗਣੀ ਸਭ ਇਕਤ ਸਾਧ ਮੁਠੀ ਇਕ ਅਦ ਨਾਏ ਰਸੀੜਾ ਕਾਵਿਰਲੀ ਜਾਏ ਬੁੱਠੀ ਭਗਤ ਸੱਚੇ ਦਰਸੋਂ ਹੁੰਦੇ ਅਨੰਦ ਕਰਹਿ ਦਿਨ ਰਾਤ ਰੰਗ ਰੱਤੇ ਪਰਮੇਸ਼ਰੈ ਜਨ ਨਾਨਕ ਤਿਨ ਬਲ ਜਾਤ ਗੋੜੀ ਮਹੱਲਾ ਪੰਜਵਾ ਮਾਂਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਆਰਾਦੀਐ ਪੂਰਨ ਸਤਗੁਰ ਗਿਆਨ ਰਹਾ ਜਿਤ ਘਟਵਸੈ ਪਾਰ ਬ੍ਰਹਮ ਸੋਈ ਸੁਹਾਵਾਥਾਂ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਭਏ ਕਿਰਪਾਲ ਗੁਸਾਈਆਂ ਨੱਟੇ ਸੋਗ ਸੰਤਾਪ ਤੱਤੀ ਵਾਹ ਨ ਲੱਗਈ ਸਤਗੁਰ ਰੱਖੇ ਆਪ ਗੁਰ ਨਾਰਾਇਣ ਦਈਓ ਗੁਰ ਗੁਰ ਸੱਚਾ ਸਿਰਜਨਹਾਰ ਗੁਰ ਤੁਟ ਹੈ ਸਭ ਕਿਛ ਪਾਇਆ ਜਨ ਨਾਨਕ ਸਦ ਬਲੇਹਾਰ ਗੌੜੀ ਮਾਜ ਮਹੱਲਾ ਪੰਜਵਾ ਹਰਿ ਰਾਮ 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 ਰਾਮਾ ਜਪ ਪੂਰਨ ਹੋਏ ਕਾਮਾ ਰਹਾ ਰਾਮ ਗੋਬਿੰਦ ਜਪਿੰਦਿਆ ਹੁਵਾ ਮੁਖ ਪਵਿੱਤਰ ਹਰ ਜਸ ਸੁਣੀਐ ਜਿਸ ਤੇ ਸੋਈ ਭਾਈ ਮਿੱਤਰ ਸਭ ਪਦਾਰਥ ਸਭ ਫਲਾ ਸਰਬ ਗੁਣਾ ਜਿਸ ਮਾਹਿ ਕਿਉ ਗੋਬਿੰਦ ਮਨੋ ਵਿਸਾਰੀਐ ਜਿਸ ਸਿਮਰਤ ਦੁਖ ਜਾਏ ਜਿਸ ਲੜ ਲੱਗੇਐ ਜੀਵੀਐ ਭਵਜਲ ਪਈਐ ਪਾਰ ਮਿਲ ਸਾਧੂ ਸੰਗ ਉਧਾਰ ਹੋਇ ਮੁਖ ਊਜਲ ਦਰਬਾਰ ਜੀਵਨ ਰੂਪ ਗੋਪਾਲ ਜਸ ਸੰਤ ਜਨਾ ਕੀ ਰਾਸ ਨਾਨਕ ਉਬਰੇ ਨਾਮ ਜਪ ਧਰ ਸਚੈ ਸਾਬਾਸ ਗੌੜੀ ਬਾਜ ਮਹੱਲਾ ਪੰਜਵਾਂ ਮੀਠੇ ਹਰ ਗੁਣ ਗਾਓ ਜਿੰਦੂ ਤੋ ਮੀਠੇ ਹਰ ਗੁਣ ਗਾਓ ਸੱਚੇ ਸੇ ਤੀਰਤਿਆਂ ਮਿਲਿਆ ਨਿ ਥਾਵੇਂ ਥਾਉ ਰਹਾਉ ਹੋਰ ਸਾਦ ਸਭ ਫਿੱਕਿਆ ਤਨ ਮਨ ਫਿੱਕਾ ਹੋਏ ਵਿਣ ਪਰਮੇਸ਼ਰ ਜੋ ਕਰੇ ਫਿੱਟ ਸੋ ਜੀਵਨ ਸੋਏ ਅੰਚਲ ਗਹਿ ਕਾ ਸਾਧਕਾ ਤਰਨਾ ਇਹੋ ਸੰਸਾਰ ਪਾਰ ਬ੍ਰਹਮ ਆਰਾਦੀ ਹੈ ਉਧਰ ਐ ਸਭ ਪਰਵਾਰ ਸਾਜਨ ਬੰਦ ਸੁਮਿੱਤਰ ਸੋ ਹਰ ਨਾਮ ਹਿਰਦੈ ਦੇ ਔਗਣ ਸਭ ਮਟਾਏ ਕੈ ਪਰ ਉਪਕਾਰ ਕਰੇ ਮਾਲਕ ਜਾਨਾ ਤੇ ਹੂੰ ਘਰ ਹਰ ਕੇ ਚਰਨ ਨਿਧਾਨ ਨਾਨਕ ਜਾਚਕ ਦਰ ਤੇਰੇ ਪ੍ਰਭ ਤੁਧਨੋਂ ਮੰਗੇ ਦਾਨ ਇੱਕ ਓੰਕਾਰ ਸਤਗੁਰ ਪ੍ਰਸਾਦ ਰਾਗ ਗਉੜੀ ਮਹੱਲਾ ਨੋਆ ਸਾਧੋ ਮਨ ਕਾ ਮਾਨ ਤਿਆਗੋ ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਅਹਨਸ ਭਾਗੋ ਰਹਾ ਸੁਖ ਦੁਖ ਦੋਨੋ ਸਮ ਕਰ ਜਾਨੈ ਔਰ ਮਾਨ અપਮਾਨ ਹਰ ਖਸੋਗ ਤੇ ਰਹੈ ਅਤੀਤਾ ਤਿੰਨ ਜਗ ਤਤ ਪਛਾਨਾ ਉਸਤਤ ਨਿੰਦਾ ਦਉ ਤਿਆਗੈ ਖੋਜੈ ਪਦ ਨਿਰਬਾਨਾ ਜਨ ਨਾਨਕ ਇਹੋ ਖੇਲ ਕਠਨ ਹੈ ਕਿਨਹੁ ਗੁਰਮਖ ਜਾਨਾ ਗੌੜੀ ਮਹੱਲਾ ਨੋਆ ਸਾਧੂ ਰਚਨਾ ਰਾਮ ਬਣਾਈ ਇਕ ਬਿਨਸੈ ਇਕ ਅਸਥਰਮਾਨ ਅਚਰਜ ਲਖਿਓ ਨਾ ਜਾਈ ਰਹਾ ਕਾਮ ਕ੍ਰੋਧ ਮੋਹ ਬਸ ਪ੍ਰਾਨੀ ਹਰ ਮੂਰਤ ਬਿਸਰਾਈ ਝੂਠਾ ਤਨ ਸਾਚਾ ਕਰਮਾਨਿਉ ਜਿਉ ਸੁਪਨਾ ਰਹਿ ਨਾਈ ਜੋ ਦੀਸੈ ਸੋ ਸਗਲ ਬਨਾਸੈ ਜਿਉ ਬਾਦਰ ਕੀ ਛਾਈ ਜਨ ਨਾਨਕ ਜਗ ਜਾਣਿਉ ਮਿੱਥਿਆ ਰਹਿਉ ਰਾਮ ਸਰਨਾਈ ਗੌੜੀ ਮਹੱਲਾ ਨੋਆ ਪ੍ਰਾਣੀ ਕੋ ਹਰ ਜਸ ਮਨ ਨਹੀਂ ਆਵੇ ਐਨ ਸਮਗਨ ਰਹਿ ਮਾਇਆ ਮੈਂ ਕਹੋ ਕੈਸੇ ਗੁਣ ਗਾਵੇ ਰਹਾਉ ਪੂਤ ਮੀਤ ਮਾਇਆ ਮਮਤਾ ਸਿਉ ਇਹੇ ਵਿਦ ਆਪ ਬੰਧਾਵੇ ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹੋ ਜਗ ਦੇਖ ਤਾਸ ਉੱਟ ਧਾਵੈ ਪੁਗਤ ਮੁਕਤ ਕਾ ਕਾਰਨ ਸੁਆਮੀ ਮੂੜ ਤਾਹੇ ਬਿਸਰਾਵੈ ਜਨ ਨਾਨਕ ਕੋਟਨ ਮੈਂ ਕੋਊ ਭਜਨ ਰਾਮ ਕੋ ਪਾਵੈ ਗੌੜੀ ਮਹੱਲਾ ਨੋ ਸਾਧੂ ਏਹੋ ਮਨ ਗਹਿਉ ਨਾ ਜਾਈ ਚੰਚਲ ਤ੍ਰਿਸ਼ਨਾ ਸੰਗ ਬਸਤ ਹੈ ਜਾ ਤੀ ਫਿਰ ਨਾ ਰਹਾਈ ਰਹਾਉ ਕਟਨ ਕਰੋਧ ਘਟ ਹੀ ਕੇ ਭੀਤਰ ਜਿਹੇ ਸੁਧ ਸਭ ਬਿਸਰਾਈ ਰਤਨ ਗਿਆਨ ਸਭ ਕੋ ਹਿਰ ਲੀਨਾ ਤਾ ਸਿਓ ਕਛ ਨਾ ਬਸਾਈ ਜੋਗੀ ਯਤਨ ਕਰਤ ਸਭ ਹਾਰੇ ਗੁਣੀ ਰਹੇ ਗੁਨ ਗਾਈ ਜਨ ਨਾਨਕ ਹਰ ਭਏ ਦਿਆਲਾ ਤਉ ਸਭ ਬਿਦ ਬਨ ਆਈ ਗੌੜੀ ਮਹੱਲਾਨੋ ਸਾਧੂ ਗੋਬਿੰਦ ਕੇ ਗੁਨ ਗਾਉ ਮਾਨਸ ਜਨਮ ਅਮੋਲਕ ਪਾਇਓ ਪਿਰਥਾ ਕਾਹੀ ਗਵਾਵੂ ਰਹਾਉ ਪਤ ਤਪਨੀਤ ਦੀਨ ਬੰਦ ਹਰ ਸਰਨ ਤਾਹੇ ਤੁਮ ਆਵੋ ਗਜ ਕੋ ਤਰਾਸ ਮਿਟਿਓ ਜੇ ਸਿਮਰਤ ਤੁਮ ਕਾਹੀ ਬਿਸਰਾਵ ਤਜ ਅਭਮਾਨ ਮੋਹ ਮਾਇਆ ਪੁਨ ਭਜਨ ਰਾਮ ਚਿਤ ਲਾਵੋ ਨਾਨਕ ਕਹਿਤ ਮੁਕਤ ਪੰਤ ਇਹੋ ਗੁਰਮਖ ਹੋਏ ਤੁਮ ਪਾਵੋ ਗੌੜੀ ਮਹੱਲਾ ਨੋਆ ਕਉ ਮਾਈ ਭੂਲਿਓ ਮਨ ਸਮਝਾਵੇ 베ਦ ਪੁਰਾਨ ਸਾਧ ਮੰਗ ਸੁਨ ਕਰ ਨਿਮਖਨਾ ਹਰ ਗੁਣ ਗਾਵੇ ਰਹਾਉ ਦੁਰਲਭ ਦੇਹ ਪਾਏ ਮਾਨਸ ਕੀ ਬਿਰਥਾ ਜਨਮ ਸਰਾਵੇ ਮਾਇਆ ਮੋਹ ਮਹਾ ਸੰਕਟ ਬਨ ਤਾ ਸਿਉ ਰਚ ਉਪਜਾਵੇ ਅੰਤਰ ਬਾਹਰ ਸਦਾ ਸੰਗ ਪ੍ਰਭ ਤਾ ਸਿਉ ਨੇਹੋ ਨਾ ਲਾਵੇ ਨਾਨਕ ਮੁਕਤ ਤਾਹੇ ਤੁਮ ਮੰਨੋ ਜਿਹ ਕਟ ਰਾਮ ਸਮਾਵੈ ਗੌੜੀ ਮਹੱਲਾ ਨੋ ਸਾਧੂ ਰਾਮ ਸਰਨ ਬਿਸਰਾਮਾ ਬੇਦਪਰਾਨ ਪੜੇ ਕੋ ਇਹ ਗੁਣ ਸਿਮਰੇ ਹਰ ਕੋ ਨਾਮਾ ਰਹਾਉ ਲੋਭ ਮੋਹ ਮਾਇਆ ਮਮਤਾ ਫਨ ਆਉ ਬਿਖਿਆਨ ਕੀ ਸੇਵਾ ਹਰਖ ਸੋਗ ਪਰਸੈ ਜੇ ਨਾਹਿ ਸੋ ਮੂਰਤ ਹੈ ਦੇਵਾ ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ ਤਿਉ ਕੰਚਨ ਅਰ ਪੈਸਾ ਉਸਤਤ ਨਿੰਦਾ ਇਹ ਸਮਝਾ ਕੈ ਲੋਭ ਮੋਹ ਫੁਨ ਤੈਸਾ ਦੁਖ ਸੁਖ ਇਹ ਬਾਂਦੀ ਜੇ ਨਾਹਿ ਤਿਹ ਤੁਮ ਜਾਨੋ ਗਿਆਨੀ ਨਾਨਕ ਮੁਕਤ ਤਾਹਿ ਤੁਮ ਮਾਨੋ ਇਹ ਬਿਦ ਕੋ ਜੋ ਪ੍ਰਾਨੀ ਗੌੜੀ ਮਹੱਲਾ ਨੌਆ ਮਨ ਰੇ ਕਹਾਂ ਭਇਓ ਤੈ ਬੌਰਾ ਅਹਨਸ ਆਉਦ ਘਟੈ ਨਹੀਂ ਜਾਣੈ ਭਇਓ ਲੋਭ ਸੰਗ ਹੋ ਰਾਰਾਹਾ ਜੋ ਤਨ ਤੈ ਆਪਣੋ ਕਰ ਮਾਨਿਉ ਹਰ ਸੁੰਦਰ ਗ੍ਰਹਿਨਾਰੀ ਇਨ ਮੈਂ ਕਛ ਤੇਰੋ ਰੇ ਨਾਹਿਨ ਦੇਖੋ ਸੋਚ ਵਿਚਾਰੀ ਰਤਨ ਜਨਮ ਆਪਣੋ ਤੈ ਹਾਰਿਉ ਗੋਬਿੰਦ ਗਤ ਨਹੀਂ ਜਾਣੀ ਨਿਮਕ ਨਾ ਲੀਨ ਭਇਓ ਚਰਨਨ ਸਿਉ ਬਿਰਤਾਉ ਦਿਸ ਰਾਣੀ ਕਹੋ ਨਾਨਕ ਸੋਈ ਨਰ ਸੁਖੀਆ RAM ਨਾਮ ਗੁਣ ਗਾਵੇ ਔਰ ਸਗਲ ਜਗ ਮਾਇਆ ਮੋਹਿਆ ਨਿਰਪੈ ਪਦ ਨਹੀਂ ਪਾਵੇ ਗਉੜੀ ਮਹੱਲਾ ਨੋ ਨਰ ਅਚੇਤ ਪਾਪ ਤੇ ਡਰੇ ਦੀਨ ਦਇਆਲ ਸਗਲ ਭੈ ਭੰਜਨ ਸਰਨ ਤਾਹੇ ਤੁਮ ਪਰੇ ਰਹਾਉ ਬੇਦ ਪਰਾਨ ਜਾਸ ਗੁਣ ਗਾਵਤ ਤਾ ਕੋ ਨਾਮ ਹੀਐ ਮੋ ਧਰੇ ਫਰਮਨ ਨਾਮ ਜਗਤ ਮੈਂ ਹਰ ਕੋ ਸਿਮਰ ਸਿਮਰ ਕਸ਼ਮਲ ਸਭ ਹਰ ਰੇ ਮਾਨਸ ਦੇਹ ਬੋਹਰ ਨਹ ਪਾਵੈ ਕਛੂ ਉਪਾਉ ਮੁਕਤ ਕਾ ਕਰ ਰੇ ਨਾਨਕ ਕਹਿਤ ਗਾਏ ਕਰਨਾ ਮੈਂ ਭਵ ਸਾਗਰ ਕੈ ਪਾਰ ਉਤਰ ਰੇ ਰਾਗ ਗਉੜੀ ਅਸ਼ਟਪਦੀਆਂ ਮਹੱਲਾ ਪਹਿਲਾ ਗਉੜੀ ਗੁਆਰ ਰੀ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਗੁਰ ਪ੍ਰਸਾਦ ਨਿਦਸਿਧ ਨਿਰਮਲ ਨਾਮ ਵਿਚਾਰ ਪੂਰਨ ਪੂਰ ਰਹਾ ਬਖਮਾਰ ਤ੍ਰਿਕੁਟੀ ਛੂਟੀ ਬਿਮਲ ਮਝਾਰ ਗੁਰ ਕੀ ਮਤ ਜੀਏ ਆਈ ਕਾਰ ਇਨ ਬਿਦ ਰਾਮ ਰਮਤ ਮਨ ਮਾਨਿਆ ਗਿਆਨ ਅੰਜਨ ਗੁਰ ਸ਼ਬਦ ਪਛਾਨਿਆ ਰਹਾਉ ਇਕ ਸੁਖ ਮਾਨਿਆ ਸਹਿਜ ਮਲਾਇਆ ਨਿਰਮਲ ਬਾਣੀ ਭਰਮ ਚੁਕਾਇਆ ਲਾਲ ਭਏ ਸੂਹਾ ਰੰਗ ਮਾਇਆ ਨਦਰ ਭਈ ਵੇਖ ਠਾਕ ਰਹਾਇਆ ਉਲਟ ਭਈ ਜੀਵਤ ਮਰ ਜਾਗਿਆ ਸ਼ਬਦ ਰਵੇ ਮਨ ਹਰ ਸਿਉ ਲਾਗਿਆ ਰਸ ਸੰਗ੍ਰਹਿ ਵੇਖ ਪਰ ਹਰ ਤਿਆਗਿਆ ਭਾਏ ਬਸੇ ਜਮ ਕਾ ਪਉ ਭਾਗਿਆ ਸਾਧ ਰਹੇ ਬਾਦੰ ਅਹੰਕਾਰਾ ਚਿਤ ਹਰ ਸਿਉ ਰਾਤਾ ਹੁਕਮ ਅਪਾਰਾ ਜਾਤ ਰਹੇ ਪਤ ਕੇ ਆਚਾਰਾ दृष्ट भई सुख आत्मतारा तुझ बिन कोई ना देखों मीत किस से मु किस देवों चीत किस पूछो किस लागो पाए किस उपदेश रहा लिवलाए गुरु सेवि गुरु लागो पाए भगत करी राचों हरनाए सिखिया दीखिया भोजन पाओ हुकम संजोगी निज कर जाओ ਗਰਭ ਗਤੰ ਸੁਖੀ ਆਤਮ ਧਿਆਨਾ ਜੋਤ ਭਈ ਜੋਤੀ ਮਾਹੇ ਸਮਾਨਾ ਲਿਖਤ ਮਿਟੈ ਨਹੀਂ ਸ਼ਬਦ ਨਿਸ਼ਾਨਾ ਕਰਤਾ ਕਰਨਾ ਕਰਤਾ ਜਾਨਾ ਨਹਿ ਪੰਡਤ ਨਹਿ ਚਤਰ ਸਿਆਨਾ ਨਹਿ ਭੂਲੋ ਨਹਿ ਪਰਮ ਭੁਲਾਨਾ ਕਥੋ ਨਾ ਕਥਨੀ ਹੁਕਮ ਪਛਾਨਾ ਨਾਨਕ ਗੁਰਮਤ ਸਹਿਜ ਸਮਾਨਾ ਗੌੜੀ ਗਵਾਰੀ ਮਹੱਲਾ ਪਹਿਲਾ ਮਾਨ ਕੁੰਚਰ ਕਾਇਆ ਉਧਿਆਨੈ ਗੁਰ ਅੰਕਸ ਸੱਚ ਸ਼ਬਦ ਨੀਚਾਨੈ ਰਾਜ ਦੁਆਰੈ ਸੋਭ ਸੋਮਾਨੈ ਚਤਰਾਈ ਨਹ ਚੀਨਿਆ ਜਾਏ ਬਿਨ ਮਾਰੇ ਕਿਉ ਕੀਮਤ ਪਾਏ ਰਹਾਉ ਕਰਮਹਿ ਅਮਰਤ ਤਸ ਕਰਲੇ ਨੰਨਾਕਾਰ ਨ ਕੋਇ ਕਰੇ ਰੱਖੈ ਆਪ ਵਡਿਆਈ ਦੇਈ ਨੀਲ ਅਨੀਲ ਅਗਨ ਇਕ ਠਾਈ ਜਲ ਨਿਵਰੀ ਗੁਰਬੂਜ ਬੁਝਾਈ ਮਨ ਦੇ ਲੀਆ ਰਹਿਸ ਗੁਣ ਗਾਈ ਜੈਸਾ ਘਰ ਬਾਹਰ ਸੋ ਤੈਸਾ ਬੈਸ ਗੁਫਾ ਮੈਂ ਆਖੋ ਕੈਸਾ ਸਾਗਰ ਡੂੰਘਰ ਨਿਰਪੋ ਐਸਾ ਮੂਹੇ ਕਉ ਕਹੋ ਮਾਰੇ ਕੌਣ ਨ ਡਰੇ ਕਉ ਕੈਸਾ ਡਰ ਕਵਣ ਸ਼ਬਦ ਪਛਾਨੈ ਤੀਨੇ ਭੌਣ ਜਿਨ ਕਹਿਆ ਤਿਨ ਕਹਿਨ ਵਖਾਨਿਆ ਜਿਨ ਬੂਝਿਆ ਤਿੰਨ ਸਹਜ ਪਛਾਨਿਆ ਦੇਖ ਵਿਚਾਰ ਮੇਰਾ ਮਨਮਾਨਿਆ ਕੀਰਤ ਸੂਰਤ ਮੁਕਤ ਇਕ ਨਾਈ ਤਹੀਂ ਨਿਰੰਜਨ ਰਹੇ ਆਸਮਾਈ ਨਿਜ ਕਰ ਵਿਆਪ ਰਹਾ ਨਿਜ ਠਾਈ ਉਸਤਤ ਕਰਹਿ ਕੇਤੇ ਮਨਪ੍ਰੀਤ ਤਨ ਮਨ ਸੂਚੈ ਸਾਚ ਸੋਚੀਤ ਨਾਨਕ ਹਰਪਜ ਨੀਤਾ ਨੀਤ ਗੋੜੀ ਗੁਵਾਰੀ ਮਹੱਲਾ ਪਹਿਲਾ ਨਾ ਮਨ ਮਰੈ ਨਾ ਕਾਰਜ ਹੋਇ ਮਨ ਵਸ ਦੂਤਾ ਦੁਰਮਤਦੋਇ ਮਨ ਮਾਨੈ ਗੁਰਤੀ ਇਕ ਹੋਇ ਨਿਰਗੁਣ ਰਾਮ ਗੁਣਹਿ ਵਸ ਹੋਇ ਆਪ ਨਿਵਾਰ ਵਿਚਾਰੇ ਸੋਇ ਰਹਾਉ ਮਨ ਭੂਲੋ ਬੋਚਿਤੇ ਵਿਕਾਰ ਮਨ ਭੂਲੋ ਸਿਰ ਆਵੈ ਭਾਰ ਮਨ ਮਾਨੈ ਹਰ ਏਕੰਕਾਰ ਮਨ ਭੂਲੋ ਮਾਇਆ ਘਰ ਜਾਇ ਕਾਮ ਬਰੂ ਦੂਰ ਹੈ ਨਾ ਥਾਂਇ ਹਰ ਭਜ ਪ੍ਰਾਣੀ ਰਸਨ ਰਸਾਇ ਗੈਵਰ ਹੈ ਵਰ ਕੰਚਨ ਸੁਤ ਨਾਰੀ ਬਹੁ ਚਿੰਤਾ ਪੇੜ ਚਾਲੈ ਹਾਰੀ ਜੂਅ ਹੈ ਖੇਲਣ ਕਾਚੀ ਸਾਰੀ ਸੰਪੋ ਸੰਚੀ ਭਏ ਵਿਕਾਰ ਹਰਖ ਸੋਕ ਉਬੇ ਦਰਵਾਰ ਸੁਖ ਸਹਜੇ ਜਪ ਰਿਦੈ ਮਰਾਰ ਨਦਰ ਕਰੇ ਤਾਂ ਮੇਲ ਮਲਾਈ ਗੁਣ ਸੰਗ ਰਹਿ ਔਗਣ ਸ਼ਬਦ ਜਿਲਾਇ ਗੁਰਮੁਖ ਨਾਮ ਪਦਾਰਥ ਪਾਏ ਬਿਨ ਨਾਵੇ ਸਭ ਦੂਖ ਨਿਵਾਸ ਮਨਮੁਖ ਮੂੜ ਮਾਇਆ ਚਿਤਵਾਸ ਗੁਰਮੁਖ ਗਿਆਨ ਤੁਰ ਕਰਮ ਲਿਖਿਆਸ ਮਨ ਚੰਚਲ ਧਾਵਤ ਫੁਨ ਧਾਵੈ ਸਾਚੇ ਸੂਚੇ ਮੈਲ ਨਾ ਭਾਵੈ ਨਾਨਕ ਗੁਰਮੁਖ ਹਰ ਗੁਣ ਗਾਵੇ ਗੌੜੀ ਗਵਾਰੀ ਮਹੱਲਾ ਪਹਿਲਾ ਹਉਮੈ ਕਰਤਿਆ ਨਹਿ ਸੁਖ ਹੋਏ ਮਨਮਤ ਝੂਠੀ ਸੱਚਾ ਸੋਏ ਸਗਲ ਬਗੂਤੇ ਭਾਵੈ ਦੂਏ ਸੋ ਕਮਾਵੈ ਤੁਰ ਲਿਖਿਆ ਹੋਏ ਐਸਾ ਜਗ ਦੇਖਿਆ ਜੁਵਾਰੀ ਸਭ ਸੁਖ ਮੰਗੈ ਨਾਮ ਵਿਸਾਰੀ ਰਹਾਉ ਅਦੇਸ਼ਟ ਦਿਸੈ ਤਾਂ ਕਹਿਆ ਜਾਏ ਬਿਨ ਦੇਖੇ ਕਹਿਣਾ ਬਿਰਥਾ ਜਾਏ ਗੁਰਮਕ ਦੀ ਸਹਿਜ ਸੁਭਾਏ ਸੇਵਾ ਸੁਰਤ ਏਕ ਲਿਵ ਲਾਏ ਸੁਖ ਮੰਗਤ ਦੁਖ ਆਗਲ ਹੋਏ ਸਗਲ ਵਿਕਾਰੀ ਹਾਰ ਪਰੋਏ ਏਕ ਬਿਨਾ ਝੂਠੇ ਮੁਕਤ ਨਾ ਹੋਏ ਕਰ ਕਰ ਕਰਤਾ ਦੇਖੈ ਸੋਏ ਤ੍ਰਿਸ਼ਨਾ ਅਗਨ ਸ਼ਬਦ 부ਝਾਏ ਦੂਜਾ ਪਰਮ ਸਹਜ ਸੁਭਾਏ ਗੁਰਮਤੀ ਨਾਮ ਹਿਰਦੈ ਵਸਾਏ ਸਾਚੀ ਬਾਣੀ ਹਰ ਗੁਣ ਗਾਏ ਤਨ ਮਹਿ ਸਾਚੋ ਗੁਰਮੁਖ ਭਾਉ ਨਾਮ ਬਿਨਾ ਨਾਹੀ ਨਿਜ ਠਾਉ ਪ੍ਰੇਮ ਪ੍ਰਾਇਣ ਪੀਤਮ ਰਾਉ ਨਦਰ ਕਰੇ ਤਾਂ ਬੂਜੈ ਨਾਉ ਮਾਇਆ ਮੋਹ ਸਰਬ ਜੰਜਾਲਾ ਮਨ ਮੁਖ ਕੋ ਚੀਲ ਕੁਸ਼ਤ ਬਿਕਰਾਲਾ ਸਤਗੁਰ ਸੇਵੇ ਚੂਕੈ ਜੰਜਾਲਾ ਅੰਮ੍ਰਿਤ ਨਾਮ ਸਦਾ ਸੁਖ ਨਾਲਾ ਗੁਰਮੁਖ ਬੂਜੈ ਏਕ ਲਿਵ ਲਾਏ ਨਿਜ ਕਰ ਵਾਸੈ ਸਾਚ ਸਮਾਏ ਜੰਮਣ ਮਰਨਾ ਠਾਕ ਰਹਾਏ ਪੂਰੇ ਗੁਰ ਤੇ ਇਹ ਮਤ ਪਾਏ ਕਥਨੀ ਕਥੋਂ ਨਾ ਆਵੇ ਔਰ ਗੁਰ ਪੁੱਛ ਦੇਖਿਆ ਨਾਹੀ ਦਰ ਹੋਰ ਦੁਖ ਸੁਖ ਭਾਣੈ ਤਿਸੈ ਰਜਾਇ ਨਾਨਕ ਨੀਚ ਕਹ ਲਿਵ ਲਾਇ ਗੌੜੀ ਮਹੱਲਾ ਪਹਿਲਾ ਦੂਜੀ ਮਾਇਆ ਜਗਤ ਚਿਤਵਾਸ ਕਾਮ ਕ੍ਰੋਧ ਅਹੰਕਾਰ ਬਨਾਸ ਦੂਜਾ ਕੌਣ ਕਹਾ ਨਹੀਂ ਕੋਈ ਸਭ ਮਹਿ ਏਕ ਨਿਰੰਜਨ ਸੋਈ ਰਹਾਉ ਦੂਜੀ ਦੁਰਮਤ ਆਖੇ ਦੋਏ ਆਵੇ ਜਾਏ ਮਰ ਦੂਜਾ ਹੋਏ ਤਰਨ ਗगन ਨਹਿ ਦੇਖੋ ਦੋਏ ਨਾਰੀ ਪੁਰਖ ਸਬਾਈ ਲੋਏ ਰਵ ਸਸ ਦੇਖੋ ਦੀਪਕ ਉਜਿਆਲਾ ਸਰਬ ਨਿਰੰਤਰ ਪ੍ਰੀਤਮ ਬਾਲਾ ਕਰ ਕਿਰਪਾ ਮੇਰਾ ਚਿਤ ਲਾਇਆ ਸਤਗੁਰ ਮੋ ਕੋ ਏਕ ਬੁਝਾਇਆ ਇਕ ਨਿਰੰਝਨ ਗੁਰਮੁਖ ਜਾਤਾ ਦੂਜਾ ਮਾਰ ਸ਼ਬਦ ਪਛਾਤਾ ਏਕੋ ਹੁਕਮ ਵਰਤਾ ਸਭ ਲੋਈ ਇਕਸਤੇ ਸਭ ਓਪਤ ਹੋਈ ਰਾਹਾ ਦੋਵੈ ਖਸਮ ਏਕੋ ਜਾਣ ਗੁਰ ਕੈ ਸ਼ਬਦ ਹੁਕਮੁ ਪਛਾਨ ਸਗਲ ਰੂਪ ਵਰਨ ਮਨ ਮਾਹੀ ਕਹੋ ਨਾਨਕ ਏਕੋ ਸਲਾਹਿ ਗਉੜੀ ਮਹੱਲਾ ਪਹਿਲਾ ਅਧਿਆਤਮ ਕਰਮ ਕਰੇ ਤਾ ਸਾਚਾ ਮੁਗਤ ਭੇਦ ਕਿਆ ਜਾਣੈ ਕਾਚਾ ਐਸਾ ਜੋਗੀ ਜੁਗਤ ਵਿਚਾਰੈ ਪੰਚ ਮਾਰ ਸਾਚ ਉਰ ਧਾਰੈ ਰਹਾਉ ਜਿਸ ਕੈ ਅੰਤਰ ਸਾਚ ਵਸਾਵੈ ਜੋਗ ਜੁਗਤ ਕੀ ਕੀਮਤ ਪਾਵੈ ਰਬ ਸਤ ਏਕੋ ਗ੍ਰਹਿ ਉਦਿਆਨ ਕਰਣੀ ਕੀਰਤ ਕਰਮ ਸਮਾਨ ਏਕ ਸ਼ਬਦ ਇਕ ਭਿਖਿਆ ਮੰਗੈ ਗਿਆਨ ਧਿਆਨ ਜੁਗਤ ਸਚ ਜਾਗੈ ਪੈ ਰੱਚ ਰਹਿ ਨਾ ਬਾਹਰ ਜਾਏ ਕੀਮਤ ਕੌਣ ਰਹਿ ਲਿਵ ਲਾਏ ਆਪੇ ਮੇਲੇ ਪਰਮ ਚੁਕਾਏ ਗੁਰ ਪ੍ਰਸਾਦ ਪਰਮ ਪਦ ਪਾਏ ਗੁਰ ਕੀ ਸੇਵਾ ਸ਼ਬਦ ਵਿਚਾਰ ਹਉ ਮੈਂ ਮਾਰੀ ਕਰਨੀ ਸਾਰ ਜਪ ਤਪ ਸੰਜਮ ਪਾਠ ਪੁਰਾਣ ਕਹੋ ਨਾਨਕ ਅਪਰੰਪਰਮਾਨ ਗੌੜੀ ਮਹੱਲਾ ਪਹਿਲਾ ਕਿਮਾ ਗਹੀ ਬ੍ਰਤ ਸੀਲ ਸੰਤੋਖੰ ਰੋਗ ਨਾ ਵਿਆਪੈ ਨਾ ਜਮ ਦੋਖੰ ਮੁਕਤ ਭਏ ਪ੍ਰਭ ਰੂਪ ਨਾ ਰੇਖੰ ਜੋਗੀ ਕੋ ਕੈਸਾ ਡਰ ਹੋਏ ਰੂਖ ਬਿਰਖ ਗ੍ਰਹਿ ਬਾਹਰ ਸੋਏ ਰਹਾਉ ਨਿਰਪਉ ਜੋਗੀ ਨਿਰੰਜਨ ਧਿਆਵੈ ਅਣ ਦਿਨ ਜਾਗੈ ਸਚ ਲਿਵ ਲਾਵੇ ਸੋ ਜੋਗੀ ਮੇਰਾ ਮਨ ਭਾਵੇ ਕਾਲ ਜਾਲ ਬ੍ਰਹਮ ਅਗਨੀ ਜਾਰੀ ਜਰਾ ਮਰਨ ਗਤ ਗਰਭ ਨਿਵਾਰੇ ਆਪ ਤਰੈ ਪਿਤਰੀ ਨਿਸਤਾਰੇ ਸਤਗੁਰ ਸੇਵੇ ਸੋ ਜੋਗੀ ਹੋਏ ਭੈ ਰਚ ਰਹੈ ਸੋ ਨਿਰਪਉ ਹੋਏ ਜੈ ਸਾ ਸੇਵੈ ਤੈ ਸੋ ਹੋਏ ਨਰ ਨੇ ਕੇਵਲ ਨਿਰਪਉ ਨਾਉ ਅਨਾਥ ਅਨਾਥ ਕਰੇ ਬਲ ਜਾਉ ਪੁਨਰਪ ਜਨਮ ਨਾਹੀ ਗੁਣ ਗਾਉ ਅੰਤਰ ਬਾਹਰ ਏਕੋ ਜਾਣੈ ਗੁਰ ਕੈ ਸ਼ਬਦੇ ਆਪ ਛਾਣੈ ਸਾਚੈ ਸ਼ਬਦ ਦਰਨੀਸਾਨੈ ਸ਼ਬਦ ਮਰੈ ਤਿਸ ਨਿਜਕਰਵਾਸਾ ਆਵੇ ਨਾ ਜਾਵੇ ਚੂਕੈ ਆਸਾ ਗੁਰ ਕੈ ਸ਼ਬਦ ਕਮਲ ਪਰਗਾਸਾ ਜੋ ਦੀਸੈ ਸੋ ਆਸਨ ਰਾਸਾ ਕਾਮ ਕ੍ਰੋਧ ਬਿਕ ਭੂਖ ਪਿਆਸਾ ਨਾਨਕ ਬਿਰਲੇ ਮਿਲੈ ਉਦਾਸਾ ਗੋੜ